ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਸਾਨੂੰ ਪਹਿਲੀ ਵਾਰ ਦੇਖ ਰਹੇ ਹੋਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓਜ਼ ਜਿਹੜੀ ਅਸੀਂ ਅਪਲੋਡ ਕਰ ਦਿਆਂਗੇ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜੂਗਾ, ਤੁਸੀਂ ਆਸਾਨੀ ਨਾਲ ਵੀਡੀਓ ਨੂੰ ਦੇਖ ਸਕੋਗੇ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਾਡੀ ਵਾਲੀ ਡਿਜ਼ਾਈਨਿੰਗ ਹੈ ਜਿਹੜੀ ਤੁਸੀਂ YouTube ਤੇ ਦੇਖ ਸਕਦੇ ਹੋ, ਤੇ ਸਾਨੂੰ Insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਹੈਗੀ। ਤੁਹਾਨੂੰ ਸਕਰੀਨ ਦੇ ਉੱਪਰ ਉਹਦੀ ਇੰਸਟਾ ਦਾ ਜਿਹੜਾ ਦਿਸ ਜੂਗਾ, ਜਿਹੜਾ ਲਿੰਕ ਦਿੱਤਾ ਹੋਇਆ ਹੈਗਾ ਸਕਰੀਨ ਦੇ ਉੱਪਰ, ਉੱਥੇ ਜਾ ਕੇ ਤੁਸੀਂ ਸਾਨੂੰ ਆਪਣਾ ਜਿਹੜਾ ਫੋਲੋ ਕਰ ਸਕਦੇ ਹੋ ਤੇ ਉੱਥੇ ਸੂਟਾਂ ਵਗੈਰਾ ਸਾਰੇ ਆਪਣੇ ਫੈਬਰਿਕ ਵੀ ਦੇਖ ਸਕਦੇ ਹੋ ਤੇ ਆਪਣਾ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਵੀ ਦੇਖ ਸਕਦੇ ਹੋ, ਸਟਿਚ ਸੂਟਾਂ ਦੀ ਵੀ ਡਿਜ਼ਾਈਨਿੰਗ ਦੇਖ ਸਕਦੇ ਹੋ, ਅਨਸਟਿਚ ਦੀ ਵੀ ਦੇਖ ਸਕਦੇ ਹੋਗੇ ਤੇ ਵਰਕ ਕਿੱਦਾਂ ਦਾ ਵੀ, ਹੈਂਡ ਵਰਕ ਦਾ, ਆਪਣਾ ਆਰੀ ਦਾ, ਮਸ਼ੀਨ ਦਾ, ਕਾਫੀ ਸਾਰੇ ਡਿਜ਼ਾਈਨ ਅਸੀਂ ਉੱਥੇ ਅਪਲੋਡ ਕੀਤੇ ਹੋਏ ਨੇਗੇ। ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਦੇਖ ਕੇ ਤੁਸੀਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਆਪਣੇ ਸਾਰੇ ਗਰਮੀਆਂ ਵਾਲੇ ਫੈਬਰਿਕ, ਮਸਲੀਨ ਫੈਬਰਿਕ ਤੇ ਕੈਮਰਿਕ ਤੇ ਆਪਣੇ ਤਿਆਰ ਕਰਵਾਏ ਹੋਏ ਨੇ, ਵਰਕ ਵਾਲੇ ਸੂਟ ਨੇ, ਮਸ਼ੀਨ ਵਰਕ ਦੇ ਵਿੱਚ ਸੂਟ ਨੇ ਆਪਣੇ। ਤੇ ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਆਪਣਾ ਸਕਰੀਨ ਦੇ ਉੱਪਰ ਮੈਂਸ਼ਨ ਹੋਊਗਾ। ਜਿਵੇਂ ਤੁਹਾਨੂੰ ਪਸੰਦ ਹੋਇਆ, ਫੈਬਰਿਕ ਆਪਣੀ ਚੇਂਜ ਕਰ ਸਕਦੇ ਹੋ, ਵਰਕ ਆਪਣਾ ਸੇਮ ਰੱਖ ਸਕਦੇ ਹੋਗੇ। ਆਪਣਾ ਰੇਟ ਦੇਖ ਕੇ ਤੁਸੀਂ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ, ਹੋਰ ਕਲਰ ਦੇ ਵਿੱਚ ਆਪਣਾ ਸੇਮ ਜਿਹੜਾ ਸੂਟ ਆ ਉਹ ਵੀ ਲੈ ਸਕਦੇ ਹੋਗੇ। ਹਾਂਜੀ, ਦਿਖਾਉਣਾ ਆਪਣਾ ਅੱਜ ਵਾਲਾ ਸੂਟ ਤੁਹਾਨੂੰ ਪਹਿਲਾਂ। ਉਮੀਦ ਕਰਦੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਵਧੀਆ ਲੱਗਣਗੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਣੇ ਪਹਿਲਾ ਸੂਟ ਤਿਆਰ ਕਰਵਾਇਆ ਹੈਗਾ, ਬਹੁਤ ਸੋਹਣੇ ਕਲਰ ਦੇ ਉੱਪਰ ਆਪਾਂ ਲਾਈਟ ਜਿਹਾ ਜਿਹੜਾ ਆਪਣਾ ਕਲਰ ਹੈਗਾ, ਇਹ ਲਾਈਟ ਗ੍ਰੀਨ ਜਿਹਾ ਕਲਰ ਹੈਗਾ, ਪਿਸਤਾ, ਲਾਈਟ ਪਿਸਤਾ ਕਲਰ ਹੈਗਾ। ਮਸਲੀਨ ਦੀ ਇਹਦੀ ਫੈਬਰਿਕ ਆ, ਬਹੁਤ ਸੋਹਣਾ ਸੋਬਰ ਸਰਦਾਰੀ ਜੀ ਆਪਾਂ ਨੇ ਵਰਕ ਕਰਵਾਇਆ ਇਹਦੇ ਉੱਪਰ। ਦੇਖੋ ਮਸਲੀਨ ਦੀ ਫੈਬਰਿਕ ਆ, ਪਿਓਰ ਮਸਲੀਨ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਲਾਈਟ ਜਿਹਾ ਪਿਸਤਾ ਕਲਰ ਹੈਗਾ, ਜ਼ਿਆਦਾ ਡਾਰਕ ਨਹੀਂ, ਜਿਹਨੂੰ ਆਪਾਂ ਫਿੱਕਾ ਜਾਂ ਕੱਦੂ ਰੰਗਾ ਜਿਹਾ ਕਲਰ ਕਹਿ ਦਿੰਦੇ ਆ, ਉਹ ਵਾਲਾ ਕਲਰ ਹੈਗਾ। ਦੇਖੋ ਇਹ ਵਾਲਾ ਸਾਰਾ ਵਰਕ ਹੋਇਆ। ਪਹਿਲਾਂ ਤੁਹਾਨੂੰ ਸਾਰਾ ਕੈਮਰਾ ਲਗਾ ਕੇ ਸਾਰਾ ਵਰਕ ਦਿਖਾ ਦਿੰਦੇ ਹੈਗੇ। ਨੈਕ ਦਾ ਵਰਕ ਆ ਜਿਹੜਾ ਸਾਰਾ ਆਪਣਾ ਹੈਵੀ ਹੋਇਆ ਹੈਗਾ ਸਾਰਾ, ਦੇਖੋ ਮਸ਼ੀਨ ਵਰਕ ਦੇ ਵਿੱਚ। ਤੇ ਲਾਈਟ ਜਿਹੜਾ ਆਪਾਂ ਕਰੀਮ ਕਲਰ ਹੈਗਾ ਵਿੱਚ ਉਹ ਯੂਜ਼ ਕੀਤਾ ਤੇ ਲਾਈਟ ਗ੍ਰੀਨ ਕਲਰ ਯੂਜ਼ ਕੀਤਾ ਹੈਗਾ, ਲਾਈਟ ਮਹਿੰਦੀ ਹੁੰਦਾ ਕਿ ਲਾਈਟ ਪਿੰਕ ਲਵੈਂਡਰ ਕਹਿ ਦਿੰਦੇ ਜਿਹਨੂੰ ਆਪਾਂ, ਪਿੰਕ ਲਵੈਂਡਰ ਕਲਰ ਆ ਜਿਹੜਾ ਉਹ ਆਪਾਂ ਨੇ ਯੂਜ਼ ਕੀਤਾ। ਦੇਖੋ ਪੂਰਾ ਹੈਵੀ ਵਰਕ ਆਪਣਾ ਹੈਗਾ ਜਿਹੜਾ ਗਲੇ ਦਾ ਹੈਗਾ। ਫਿਰ ਸਾਰੀ ਸ਼ਰਟ ਦੇ ਵਿੱਚ ਆਪਣੇ ਸਾਰੀਆਂ ਬੂਟੀਆਂ ਨੇਗੀਆਂ, ਤਾਂ ਸਾਰੀਆਂ ਬੂਟੀਆਂ ਨੇਗੀਆਂ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ ਆਹ ਵਾਲਾ। ਦੇਖੋ ਆਪਣਾ ਵਾਈਟ ਜਿਹੇ ਕਲਰ ਦੇ ਨਾਲ ਵਰਕ ਹੋਇਆ ਹੈਗਾ ਬਾਂਹ ਦੇ ਉੱਪਰ। ਤੁਸੀਂ ਇਹਦੇ ਨਾਲ ਆਪਣਾ ਟਾਈ ਡਾਈ ਦੁਪੱਟਾ ਵੀ ਲੈ ਸਕਦੇ ਹੋਗੇ ਤੇ ਆਪਣਾ ਇੱਕ ਕਲਰ ਦੁਪੱਟਾ ਕਰਾ ਕੇ ਸਾਰੇ ਕਲਰਾਂ ਦੀ ਆਪਣੀ ਮਲਟੀ ਲੇਸ ਵੀ ਲਗਾ ਸਕਦੇ ਹੋਗੇ। ਜਿਹੜਾ ਸਕਰੀਨ ਦੇ ਉੱਪਰ ਤੁਹਾਨੂੰ ਹੁਣ ਪ੍ਰਾਈਸ ਦਿਸੂਗਾ, ਇਹ ਤੁਹਾਨੂੰ ਬਿਨਾਂ ਦੁਪੱਟੇ ਤੋਂ ਆਪਾਂ ਦੱਸ ਰਹੇ ਹਾਂਗੇ। ਦੁਪੱਟਾ ਤੁਸੀਂ ਇਹਦੇ ਨਾਲ ਲਗਵਾਉਣਾ ਹੋਇਆ, ਜਿਹੜਾ ਤੁਹਾਨੂੰ ਪਸੰਦ ਹੋਇਆ, ਸੁਪਰਨੈਟ ਦਾ, ਮਸਲੀਨ ਦਾ, ਪਿਓਰ ਦਾ, ਆਪਣਾ ਉੱਦਾਂ ਲਗਵਾ ਸਕਦੇ ਹੋਗੇ। ਬਿਨਾਂ ਦੁਪੱਟੇ ਤੋਂ, ਵਿਦਆਊਟ ਦੁਪੱਟੇ ਤੋਂ ਤੁਹਾਨੂੰ ਆਪਣਾ ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਆ ਉਹ ਦਿਖ ਰਿਹਾ ਹੈਗਾ ਤੇ ਆਪਣਾ ਪ੍ਰਾਈਸ ਦੇਖ ਕੇ ਤੁਸੀਂ ਆਪਣਾ ਸੇਮ ਵੀ ਲੈ ਸਕਦੇ ਹੋਗੇ ਅਵੇਲੇਬਲ ਨੇ ਆਪਣੇ ਕੋਲ ਸਾਰੇ ਸੂਟ ਵਰਕ ਕਰਵਾਏ ਹੋਏ ਇਹ, ਜਿੰਨੇ ਆਪਾਂ ਤੁਹਾਨੂੰ ਅੱਜ ਵੀਡੀਓ ਵਿੱਚ ਦਿਖਾਵਾਂਗੇ, ਸਾਰੇ ਸੂਟ ਆਪਣੇ ਕੋਲ ਹੈਗੇ ਨੇਗੇ। ਤੁਸੀਂ ਆਪਣਾ ਕੋਈ ਹੋਰ ਕਲਰ ਵਗੈਰਾ ਚੇਂਜ ਕਰਵਾਉਣਾ ਹੈ, ਉਹਦੇ ਵਿੱਚ ਕੁਝ ਹੋਰ ਬਾਟਮ ਵਗੈਰਾ ਦਾ ਵਰਕ ਐਡ ਕਰਵਾਉਣਾ ਹੈ, ਆਪਣਾ ਦੱਸ ਕੇ ਦੁਪੱਟਾ ਵਗੈਰਾ ਤੁਸੀਂ ਤਿਆਰ ਕਰਵਾਉਣਾ ਹੈ ਆਪਣਾ, ਉਹਦਾ ਲੈ ਸਕਦੇ ਹੋਗੇ। ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਦਿਖ ਰਿਹਾ ਹੈਗਾ। ਜਿਹਨੇ ਵੀ ਲੈਣਾਗਾ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਣਾ WhatsApp ਤੇ ਬੁੱਕ ਕਰਵਾ ਸਕਦੇ ਹੋ ਸੂਟ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਕੈਮਰਿਕ ਕਾਟਨ ਦਾ ਸੂਟ ਹੈਗਾ। ਪਹਿਲਾਂ ਆਪਾਂ ਮਸਲੀਨ ਦਾ ਦਿਖਾਇਆ, ਇਹ ਕੈਮਰਿਕ ਦਾ ਹੈਗਾ। ਕੈਮਰਿਕ ਕਾਟਨ ਦਾ ਸੂਟ ਆਪਣਾ ਬਹੁਤ ਹੀ ਪਿਆਰਾ, ਜਿਹੜਾ ਮਸਟਰਡ ਮਹਿੰਦੀ ਜਿਹਾ ਕਲਰ ਹੁੰਦਾ ਉਹ ਵਾਲਾ ਕਲਰ ਹੈਗਾ ਇਹ। ਮਸਟਰਡ ਮਹਿੰਦੀ ਜਿਹੇ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਇਹ ਵੀ ਆਪਣਾ ਮਸ਼ੀਨ ਵਰਕ ਦਾ ਹੈਗਾ। ਦੇਖੋ ਇਦਾਂ ਆਪਣੇ ਸਾਰੇ ਦੇਖੋ ਵੱਡੇ ਵੱਡੇ ਫਲਾਵਰ ਜੇ ਬਣੇ ਹੋਏ ਨੇ ਸ਼ਰਟ ਦੇ ਉੱਪਰ। ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰਾ ਵਰਕ ਦਿਖਾ ਦੇਣਾ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਸਾਰੀ ਪੂਰੀ ਵਧੀਆ ਮਿਲੂਗੀ, ਕਿਤੇ ਵੀ ਆਪਣਾ ਐ ਨਹੀਂ ਹੈਗਾ ਵੀ ਤੁਹਾਨੂੰ ਵਰਕ ਕੋਈ ਉਧੜਿਆ ਉਖੜਿਆ ਦਿਖੂਗਾ ਜਾਂ ਸਫਾਈ ਨਹੀਂ ਹੋਣੀ ਵਰਕ ਦੇ ਵਿੱਚ ਥ੍ਰੈਡ ਵਗੈਰਾ ਦੀ। ਦੇਖੋ ਗਲੇ ਦਾ ਵਰਕ ਆ ਗਿਆ, ਸਾਰੇ ਆਪਣੀ ਸ਼ਰਟ ਦੇ ਵਿੱਚ ਵੱਡੇ ਵੱਡੇ ਆ ਫਲਾਵਰ ਆ ਜਾਣਗੇ। Light sky colour, light green colour ਤੇ ਲਾਈਟ ਗੋਲਡਨ ਕਲਰ, ਤਿੰਨ ਕਲਰਾਂ ਦਾ ਆਪਾਂ ਨੇ ਕੰਬੀਨੇਸ਼ਨ ਰੱਖਿਆ ਇਹਦੇ ਵਿੱਚ ਵਰਕ ਦਾ। ਦੇਖੋ ਗਲੇ ਦਾ ਵਰਕ ਬਹੁਤ ਸੋਹਣਾ ਹੈਗਾ ਤੇ ਫਲਾਵਰ ਵੀ ਬਹੁਤ ਸੋਹਣੇ ਨੇਗੇ। ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ ਐਦਾਂ ਦਾ। ਤੁਸੀਂ ਆਪਣਾ ਸੇਮ ਬਾਟਮ ਤੇ ਕਰਵਾਉਣਾ ਕਰਵਾ ਸਕਦੇ ਹੋਗੇ। ਇਹ ਆਪਣਾ ਕੱਲਾ ਬਾਂਹ ਦੇ ਉੱਪਰ ਹੋਇਆ ਹੈਗਾ। ਦੇਖੋ ਬਹੁਤ ਸੋਹਣਾ ਆਪਣਾ ਮਸਟਰਡ ਮਹਿੰਦੀ ਜਿਹਾ ਕਲਰ ਹੈਗਾ। ਪ੍ਰਾਈਸ ਤੁਹਾਨੂੰ ਦਿਖ ਰਿਹਾ ਹੈਗਾ ਸਕਰੀਨ ਦੇ ਉੱਪਰ। ਆਪਣਾ ਪ੍ਰਾਈਸ ਦੇਖ ਕੇ ਵਿਦਆਊਟ ਦੁਪੱਟਾ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਤੁਸੀਂ ਨਾਲ ਤਿਆਰ ਕਰਵਾਉਣਾਗਾ ਤਾਂ ਉਹ ਕਰਵਾ ਸਕਦੇ ਹੋਗੇ। ਆਪਣਾ ਕਿਸੇ ਹੋਰ ਕਲਰ ਤੇ ਕਰਵਾਉਣਾਗਾ ਉਹਦਾ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਕੈਮਰਿਕ ਕਾਟਨ ਦਾ ਸੂਟ ਆ, ਤੁਸੀਂ ਆਪਣਾ ਮਸਲੀਨ ਵਗੈਰਾ ਤੇ ਕਰਾਉਣਾ, ਲਿਲਨ ਕਾਟਨ ਤੇ ਕਰਵਾਉਣਾ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਜਿਹੜਾ ਪ੍ਰਾਈਸ ਹੈ ਤੁਹਾਨੂੰ ਕੈਮਰਿਕ ਕਾਟਨ ਦੱਸਿਆ ਗਿਆ ਹੈਗਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਮਸਲੀਨ ਦਾ ਹੈਗਾ। ਇਹ ਲਾਈਟ ਲਵੈਂਡਰ ਕਲਰ ਹੈਗਾ, ਲਾਈਟ ਲਵੈਂਡਰ ਜਿਹਾ ਕਲਰ ਹੈਗਾ ਇਹਦਾ, ਤੇ ਇਹ ਆਪਣਾ ਮਸਲੀਨ ਦੀ ਫੈਬਰਿਕ ਆ। ਬਹੁਤ ਸੋਹਣੇ ਆਪਣੇ ਗਰਮੀਆਂ ਵਾਲੇ ਆਪਾਂ ਨੇ ਸੋਬਰ ਸਰਦਾਰੀ ਜਿਹੇ ਸੂਟ ਤਿਆਰ ਕਰਵਾਏ ਨੇ। ਦੇਖੋ ਇਹ ਵਾਲਾ ਆਪਣਾ ਆ ਗਿਆ ਘੇਰੇ ਦੇ ਉੱਪਰ ਡਿਜ਼ਾਈਨ। ਜਿਹੜੇ ਤਿੰਨ ਫਲਾਵਰ ਨੇ ਦੇਖੋ ਇਹ ਘੇਰੇ ਦੇ ਉੱਪਰ ਬਣੇ ਹੋਏ ਨੇ, ਇਦਾਂ ਤਿੰਨ ਫਲਾਵਰ ਬਣੇ ਹੋਏ ਨੇਗੇ। ਤੇ ਉੱਪਰ ਨੂੰ ਜਿਹੜੇ ਵਿੰਗੇ ਟੇਢੇ ਜਿਹੇ ਜਾਂਦੇ ਨੇਗੇ ਹਨਾ, ਪੱਤੀਆਂ ਜਿਹੇ ਜਾਂਦੇ ਨੇ, ਇਦਾਂ ਇਹ ਸੈਂਟਰ ਪੈਨਲ ਨੇਗੇ ਸਾਰੀ ਸ਼ਰਟ। ਦੇਖੋ ਇਦਾਂ ਤੁਹਾਨੂੰ ਦਿਖਾ ਦਿੰਦੇ ਸਾਰਾ ਆਪਾਂ। ਸੈਂਟਰ ਪੈਨਲ ਨੇ, ਤਿੰਨ ਫਲਾਵਰ ਨੇ ਜਿਹੜੇ ਪੂਰੇ ਘੇਰੇ ਤੇ ਬਣੇ ਹੋਏ ਨੇਗੇ। ਲਾਈਟ ਲਵੈਂਡਰ ਜਿਹਾ ਕਲਰ ਆ, ਮਸਲੀਨ ਦੀ ਇਹਦੀ ਫੈਬਰਿਕ ਹੈਗੀ। ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਤੁਹਾਨੂੰ ਦਿਖਾ ਦਿੰਦੇ ਆ ਕਿੱਦਾਂ ਦਾ ਮਿਲੂਗਾ। ਆਹ ਵਾਲਾ ਫਲਾਵਰ ਆ ਜਿਹੜਾ ਇਹ ਬਾਂਹ ਦੇ ਉੱਪਰ ਮਿਲੂਗਾ। ਤੁਸੀਂ ਆਪਣਾ ਬਾਟਮ ਤੇ ਐਡ ਕਰਵਾਉਣਾਗਾ, ਵਿੱਚ ਕੋਈ ਬੂਟੀ ਐਡ ਕਰਵਾਉਣੀ ਆ, ਨਾਲ ਆਪਣਾ ਦੁਪੱਟਾ ਲੈਣਾਗਾ, ਕਲਰਫੁਲ ਟਾਈ ਡਾਈ ਦੁਪੱਟਾ ਲੈਣਾਗਾ ਤੁਸੀਂ ਆਪਣਾ ਇੱਕ ਕਲਰ ਦਾ ਲੈਣਾ, ਪਿਓਰ ਸਪੂਨ ਚ ਲੈਣਾ, ਪਿਓਰ ਚਨੂਨ ਚ ਲੈਣਾ, ਮਸਲੀਨ ਚ, ਸੁਪਰ ਨੈਟ ਚ, ਕਾਫੀ ਸਾਰੇ ਦੁਪੱਟੇ ਆ ਜਾਂਦੇ ਨੇ ਆਪਣੇ ਗਰਮੀਆਂ ਵਾਲੇ ਫੈਬਰਿਕ ਦੇ ਵਿੱਚ ਵੀ ਹਨਾ। ਜਿਵੇਂ ਤੁਸੀਂ ਚਾਹੋ ਜਿਹੜਾ ਦੁਪੱਟਾ ਤੁਸੀਂ ਬਾਏ ਕਰਨਾ ਹੋਇਆ ਆਪਣਾ ਨਾਲ ਇਹਦੇ ਕੈਰੀ ਕਰਨਾ ਹੋਇਆ, ਉਹ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਮੈਂਸ਼ਨ ਹੋ ਰਿਹਾ ਸਕਰੀਨ ਦੇ ਉੱਪਰ, ਪ੍ਰਾਈਸ ਦੇਖ ਕੇ ਆਪਣਾ ਸੂਟ ਜਿਹੜਾ ਖਰੀਦ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵੀ ਆਪਣਾ ਮਸਲੀਨ ਫੈਬਰਿਕ ਤੇ ਤਿਆਰ ਹੋਇਆ ਹੈਗਾ। ਮਸਟਰਡ ਮਹਿੰਦੀ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ ਕਲਰ ਹੈ। ਇੱਕ ਸੂਟ ਇਦਾਂ ਦਾ ਤੁਹਾਨੂੰ ਪਹਿਲਾਂ ਦਿਖਾਇਆ, ਉਹ ਕੈਮਰਿਕ ਤੇ ਸੀਗਾ, ਇਹ ਵਾਲਾ ਆਪਣਾ ਮਸਲੀਨ ਤੇ ਹੈਗਾ। ਇਹੀ ਕਲਰ ਦੇਖੋ, ਇਹ ਤੇ ਬਿਲਕੁਲ ਲਾਈਟ ਜਿਹਾ ਵਰਕ ਹੋਇਆ ਹੈ। ਦੇਖੋ ਆਪਣਾ ਸਾਰੇ ਆਪਾਂ ਸੋਬਰ ਜਿਹੇ ਵਰਕ ਕਰਵਾਏ ਨੇਗੇ ਸਾਰੇ ਸੂਟਾਂ ਤੇ, ਜਿਹੜੇ ਤਕਰੀਬਨ ਹਰ ਇੱਕ ਨੂੰ ਪਸੰਦ ਹੁੰਦੇ ਨੇਗੇ। ਦੇਖੋ, ਸਾਰੇ ਸੂਟ ਆਪਣੇ ਕੋਲ ਇਸ ਟਾਈਮ ਹੈਗੇ ਨੇਗੇ, ਤੁਸੀਂ ਆਪਣਾ ਕੋਈ ਵੀ ਸੂਟ ਜਿਹੜਾ ਤੁਹਾਨੂੰ ਪਸੰਦ ਹੋਇਆ ਉਹ ਲੈ ਸਕਦੇ ਹੋ। ਦੇਖੋ, ਇਹ ਵਾਲਾ ਆਪਣਾ ਤਿੰਨ ਫਲਾਰ ਘੇਰੇ ਦੇ ਉੱਪਰ ਨੇ, ਉਹ ਵੱਡੇ ਵੱਡੇ ਫਲਾਰ ਸੀਗੇ, ਇਹ ਛੋਟੇ, ਮਤਲਬ ਜੇ ਆਪਾਂ ਕਹਿ ਦਿੰਦੇ ਫਲਾਰ ਚੇਂਜ ਹੋ ਗਿਆ ਇਹ। ਤੇ ਇਹ ਸੈਂਟਰ ਪੈਨਲ ਵੀ ਦੇਖੋ ਚੇਂਜ ਹੋ ਗਏ, ਛੋਟੇ ਛੋਟੇ ਫਲਾਰਾਂ ਵਾਲੇ ਦਾ ਸੈਂਟਰ ਪੈਨਲ ਆ। ਦੇਖੋ ਕਾਫੀ ਸੋਹਣੀ, ਦੇਖੋ ਇਹ ਦੇਖੋ ਸੂਰਤ ਲੁੱਕ ਦੇ ਰਿਹਾ ਆਪਣਾ ਸੂਟ। ਕਲਰ ਬਹੁਤ ਸੋਹਣਾ ਗਰਮੀਆਂ ਵਾਲਾ ਆਪਣਾ ਇਹ, ਤੇ ਵਰਕ ਬਿਲਕੁਲ ਲਾਈਟ ਜਿਹਾ ਵਰਕ ਹੋਇਆ ਹੈਗਾ। Light pink shade, light green shade ਤੇ ਲਾਈਟ ਹੀ ਗੋਲਡਨ ਜਿਹੜਾ ਕਲਰ ਆਪਾਂ ਵਿੱਚ ਯੂਜ਼ ਕੀਤਾ ਗਿਆ ਇਹਦੇ। ਤੇ ਇਹਦੀ ਬਾਂਹ ਦੇ ਉੱਪਰ ਆਪਾਂ ਨੂੰ ਵਰਕ ਮਿਲੂਗਾ, ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਂਹ ਦੇ ਉੱਪਰ ਆਊਗਾ। ਦੇਖੋ, ਇਹਦਾ ਬਾਰਡਰ ਬਣਿਆ ਹੈ ਸੈਂਟਰ ਪੈਨਲ ਨਾਲ ਦਾ, ਛੋਟਾ ਜਿਹਾ ਫਲਾਰ ਬਣਿਆ ਹੈ। ਨਾਲ ਆਪਣਾ ਬਾਟਮ ਦਾ ਐਡ ਕਰਵਾ ਸਕਦੇ ਹੋ, ਕਿਸੇ ਹੋਰ ਕਲਰ ਤੇ ਕਰਵਾਉਣਾ, ਇਹ ਮਸਲੀਨ ਤੇ ਆ, ਕੈਮਰਿਕ ਤੇ ਕਰਵਾਉਣਾਗਾ, ਲਿਲਨ ਕਾਟਨ ਤੇ ਕਰਾਉਣਾ, ਜਾਰਜੱਟ ਤੇ ਕਰਵਾਉਣਾ, ਜਿਹੜੀ ਫੈਬਰਿਕ ਤੁਸੀਂ ਪਸੰਦ ਕਰਦੇ ਹੋ, ਲਾਈਕ ਕਰਦੇ ਹੋ, ਕਿਸੇ ਤੇ ਵੀ ਕਰਵਾ ਸਕਦੇ ਹੋ ਆਪਣਾ। ਇਹ ਆਪਣਾ ਮਸਲੀਨ ਫੈਬਰਿਕ ਤੇ ਹੈਗਾ ਤੇ ਮੈਂਸ਼ਨ ਤੁਹਾਨੂੰ ਹੋ ਰਿਹਾ ਹੈਗਾ ਪ੍ਰਾਈਸ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਇਹਦੇ ਨਾਲ ਤਿਆਰ ਕਰਵਾਉਣਾਗਾ ਤਾਂ ਦੱਸ ਕੇ ਆਪਣਾ ਤਿਆਰ ਕਰਵਾ ਸਕਦੇ ਹੋਗੇ ਤੇ ਆਪਣਾ ਰੇਟ ਦੇਖ ਕੇ ਖਰੀਦ ਸਕਦੇ ਹੋਗੇ ਸੂਟ। ਹਾਂਜੀ, ਨੈਕਸਟ ਆ ਜਿਹੜਾ ਆਪਣਾ ਇਹ ਕੈਮਰਿਕ ਤੇ ਤਿਆਰ ਹੈਗਾ, ਕੈਮਰਿਕ ਕਾਟਨ ਦਾ ਸੂਟ ਹੈਗਾ ਤੇ ਇਹਦਾ ਨੇਵੀ ਬਲੂ ਕਲਰ ਹੈਗਾ। ਕੈਮਰਿਕ ਦਾ ਸੂਟ ਆਪਣਾ ਇਹ ਦੇਖੋ ਇਦਾਂ। ਇਦਾਂ ਦੇ ਸੂਟ ਤੁਸੀਂ ਸਾਡੇ ਪਹਿਲਾਂ ਵੀ ਦੇਖੇ ਨੇਗੇ, ਸ਼ਾਇਦ ਮਸਲੀਨ ਵਗੈਰਾ ਤੇ ਬਣੇ ਹੋਏ ਸੀਗੇ। ਦੇਖੋ, ਇਹ ਵਾਲਾ ਆਪਣਾ ਘੇਰੇ ਤੇ ਆ ਗਿਆ ਵੇਲ, ਇਦਾਂ ਘੇਰੇ ਤੇ ਵੇਲ ਆ ਗਈ, ਵਿੱਚ ਸਾਰੇ ਬੂਟੀਆਂ ਆ ਗਈਆਂ ਤੇ ਇਹਦੇ ਗਲੇ ਦਾ ਵਰਕ ਮਿਲੂਗਾ ਆਪਾਂ ਨੂੰ ਇਹਦਾ। ਬਹੁਤ ਸੋਹਣਾ ਪਿਆਰਾ ਕਲਰ ਹੈਗਾ, ਨੇਵੀ ਬਲੂ ਕਲਰ ਹੈਗਾ ਤੇ ਨਾਲ ਇਹਦੇ ਕਲਰਫੁੱਲ ਦੁਪੱਟਾ ਕਰਵਾਉਣਾ ਕਰਵਾ ਸਕਦੇ ਹੋਗੇ। ਵਿਦਆਊਟ ਦੁਪੱਟਾ ਬਾਏ ਕਰਨਾ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ ਰੇਟ, ਤੁਸੀਂ ਰੇਟ ਦੇਖ ਕੇ ਖਰੀਦ ਸਕਦੇ ਹੋ। ਗਲੇ ਦਾ ਵਰਕ ਆ ਗਿਆ, ਸਾਰੇ ਬੂਟੀਆਂ ਆ ਗਈਆਂ ਤੇ ਆਪਣਾ ਘੇਰੇ ਤੇ ਵਰਕ ਆ ਗਿਆ। ਆਹ ਵਾਲਾ ਬਾਂਹ ਤੇ ਆਊਗਾ, ਦੇਖੋ ਇਦਾਂ ਜਿਵੇਂ ਘੇਰੇ ਤੇ ਵਰਕ ਆ ਉਦਾਂ ਹੀ ਬਾਂਹ ਤੇ ਆਊਗਾ ਆਪਣਾ। ਤੁਸੀਂ ਬਾਟਮ ਤੇ ਕਰਵਾਉਣਾ ਤਾਂ ਨਾਲ ਕਰਵਾ ਸਕਦੇ ਹੋ। ਨਾਲ ਇਹਦੇ ਮਸਲੀਨ ਦਾ ਦੁਪੱਟਾ ਕਰਵਾਉਣਾ, ਚਨੂਨ ਦਾ, ਸ਼ਫੂਨ ਦਾ ਨਾ, ਜਿਵੇਂ ਤੁਹਾਨੂੰ ਪਸੰਦ ਆ ਜਿਹੜਾ ਉਹ ਕਰਵਾ ਸਕਦੇ ਹੋ। ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਹਾਂਜੀ, ਇਹ ਤੁਹਾਨੂੰ ਆਪਾਂ ਅੱਜ ਸਾਰੇ ਆਪਣੇ ਪ੍ਰਾਈਸ ਨਾਲ ਨਾਲ ਮੈਂਸ਼ਨ ਹੋਏ ਨੇ ਸੂਟਾਂ ਦੇ। ਆਪਾਂ ਕੈਮਰਿਕ ਤੇ ਵੀ ਤਿਆਰ ਕਰਵਾਏ ਹੋਏ ਨੇ, ਮਸਲੀਨ ਤੇ ਵੀ ਕਰਵਾਏ ਹੋਏ ਨੇ। ਫੈਬਰਿਕ ਦੀ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਆ, ਜਿਹੜੀ ਫੈਬਰਿਕ ਤੁਸੀਂ ਪਸੰਦ ਕਰਦੇ ਹੋ ਉਸੇ ਤੇ ਤਿਆਰ ਕਰਵਾ ਸਕਦੇ ਹੋਗੇ। ਬਾਕੀ ਜਿਹੜੇ ਤੁਸੀਂ ਸੇਮ ਸੂਟ ਸਾਡੇ ਦੇਖੇ ਨੇ, ਸੇਮ ਸਾਡੇ ਕੋਲ ਸਾਰੇ ਸੂਟ ਆਪਣੇ ਇਸ ਟਾਈਮ ਹੈਗੇ ਨੇਗੇ। ਆਪਣਾ ਨਾਪ ਵਗੈਰਾ ਸਾਨੂੰ ਦੱਸ ਕੇ ਆਪਣਾ ਤੁਸੀਂ ਜਿਹੜਾ ਸੂਟ ਬਾਏ ਕਰ ਸਕਦੇ ਹੋਗੇ। ਕਿਸੇ ਹੋਰ ਫੈਬਰਿਕ ਤੇ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਆਪਣਾ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਵਿਦ ਦੁਪੱਟਾ, ਦੁਪੱਟਾ ਜਿਹੜਾ ਪਸੰਦ ਕਰਦੇ ਹੋ ਆਪਣਾ ਉਹ ਲੈ ਸਕਦੇ ਹੋ। ਵਿਦਆਊਟ ਦੁਪੱਟਾ ਹੀ ਬਾਏ ਕਰਨਾਗਾ ਤਾਂ ਆਪਣਾ ਵਿਦਆਊਟ ਦੁਪੱਟਾ ਲੈ ਸਕਦੇ ਹੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।